ਗੁਰੂ ਘਰ ਦੀ ਸੇਵਾ, ਗੁਰੂ ਕੀਆਂ ਸੰਗਤਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ, ਸਿੱਖੀ ਦੀ ਦਾਤ, ਸੇਵਾ ਸਿਮਰਨ ਦੀ ਦਾਤ, ਚੜ੍ਹਦੀ ਕਲਾ ਬਖਸ਼ਣ ਮਹਾਰਾਜ। ਪਰਸੋਂ ਆਪਾਂ ਇਹ ਵਿਚਾਰ ਕਰ ਰਹੇ ਸੀ, ਇੱਕ ਤਾਂ ਬਾਹਰ ਦੀ ਤਪਸ਼ ਹੈ, ਬਾਹਰ ਦੀ ਅੱਗ ਹੈ, ਉਹਦੇ ਤੋਂ ਬਚਣ ਵਾਸਤੇ ਵੀ ਇਨਸਾਨ ਯਤਨਸ਼ੀਲ ਰਹਿੰਦਾ ਹੈ, ਯਤਨ ਕਰਦਾ ਰਹਿੰਦਾ ਹੈ ਸਮੇਂ-ਸਮੇਂ ਅਨੁਸਾਰ। ਪਰ ਬਾਹਰਲੀ ਤਪਸ਼ ਦੇ, ਬਾਹਰਲੀ ਅੱਗ ਦੇ ਸਾਧਨ ਤਾਂ ਇਨਸਾਨ ਨੇ ਬਣਾ ਲਏ ਆ, ਪਰ ਜਿਹੜੀ ਸਾਡੇ ਅੰਦਰ ਚਾਰ ਪ੍ਰਕਾਰ ਦੀ ਅੱਗ ਹਰ ਵੇਲੇ ਸਾਨੂੰ ਸਾੜਦੀ ਰਹਿੰਦੀ ਹੈ, ਗੁੱਝੀ ਭਾਹੇ ਜਲੇ ਸੰਸਾਰਾ, ਭਗਤ ਨਾ ਵਿਆਪੈ ਮਾਇਆ। ਉਹ ਚਾਰ ਪ੍ਰਕਾਰ ਦੀ ਅਗਨੀ ਹੈ, ਹੰਸ, ਹੇਤ, ਲੋਭ, ਕੋਪ। ਚਾਰੇ ਨਦੀਆਂ ਅੱਗ ਪਵੈ ਦੱਝੈ ਨਾਨਕਾ ਤਰੀਐ ਚਰਨੀ ਲੱਗ। ਹਿੰਸਾ ਦੀ ਅੱਗ, ਲੋਭ ਦੀ ਅੱਗ, ਮੋਹ ਦੀ ਅੱਗ, ਕ੍ਰੋਧ ਦੀ ਅੱਗ, ਇਹ ਚਾਰ ਪ੍ਰਕਾਰ ਦੀ ਅਗਨੀ ਆਪਾਂ ਨੂੰ ਹਰ ਵੇਲੇ ਅੰਦਰੋਂ ਸਾੜਦੀ ਰਹਿੰਦੀ ਹੈ। ਜਿਹੜੇ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਆਪਾਂ ਬੈਠੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ ਕਿ ਮਹਾਰਾਜ, ਉਹ ਤਪਸ਼ ਕਿਵੇਂ ਮਿਟ ਸਕਦੀ ਹੈ, ਅੰਦਰ ਸ਼ਾਂਤ ਕਿਵੇਂ ਆ ਸਕਦੀ ਹੈ? ਜਿਹੜਾ ਮਨ ਹਰ ਵੇਲੇ ਭੱਠੀ ਦੇ ਦਾਣੇ ਵਾਂਗੂ ਭੁੱਜਦਾ ਰਹਿੰਦਾ ਹੈ, ਅਸ਼ਾਂਤ ਰਹਿੰਦਾ ਹੈ, ਦੁਖੀ ਰਹਿੰਦਾ ਹੈ, ਸੜਦਾ ਬਲਦਾ ਰਹਿੰਦਾ ਹੈ, ਚਿੰਤਾਤੁਰ ਰਹਿੰਦਾ ਹੈ, ਉਹ ਕਿਵੇਂ ਸ਼ਾਂਤ ਹੋ ਸਕਦਾ ਹੈ? ਮਹਾਰਾਜ ਕਹਿੰਦੇ ਚੀਜ਼ਾਂ ਠੰਡੀਆਂ ਨੇ, ਚੰਦਨ ਵੀ ਠੰਡਾ ਹੈ, ਚੰਦਰਮਾ ਵੀ ਠੰਡਾ ਹੈ, ਸਿਆਲ ਦੀ ਰੁੱਤ ਵੀ ਠੰਡੀ ਹੈ। ਇਹਨਾਂ ਦੀ ਚਮੜੀ ਤੱਕ ਠੰਡ ਜਾ ਸਕਦੀ, ਚੰਮ ਨੂੰ ਠੰਡਾ ਕਰ ਸਕਦੇ ਹੈ, ਇਹ ਮਨ ਨੂੰ ਠੰਡਾ ਨਹੀਂ ਕਰ ਸਕਦੇ। ਤੇ ਮਹਾਰਾਜ ਫਿਰ ਮਨ ਨੂੰ ਠੰਡ ਕਿਵੇਂ, ਮਨ ਸ਼ਾਂਤ ਕਿਵੇਂ ਹੋ ਸਕਦਾ? ਸੱਚੇ ਪਾਤਸ਼ਾਹ ਨੇ ਦੁਨਿਆਵੀ ਸੁੱਖਾਂ ਦੀ ਗਿਣਤੀ ਕੀਤੀ ਹੈ। ਪਹਿਲਾਂ ਸੁੰਦਰ ਸੇਜ ਅਨੇਕ ਸੁਖ ਰਸ ਭੋਗਨ ਪੂਰੇ।
ਗ੍ਰਹਿ ਸੋਇਨ ਚੰਦਨ ਸੁਗੰਧ ਲਾਇ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਸੋ ਪ੍ਰਭ ਚਿਤ ਨ ਆਵਈ ਬੇਸਟਾਂ ਕੇ ਕੀਰੇ, ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਬਿਧ ਮਨ ਧੀਰੇ। ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਨਹਿ ਸੀਤਲੰ ਚੰਦਰ ਦੇਵੈ, ਨਹਿ ਸੀਤਲੰ ਬਾਵਨ ਚੰਦਨਹਿ, ਨਹਿ ਸੀਤਲੰ ਸੀਤ ਉਰ ਤੇਨ, ਨਾਨਕ ਸੀਤਲੰ ਸਾਧ ਸਵੱਜਨਹਿ। ਮਹਾਰਾਜ ਕਹਿੰਦੇ ਜੇ ਕਿਤੇ ਮਨ ਦੀ ਸ਼ਾਂਤੀ ਹੈ, ਮਨ ਦਾ ਸੁੱਖ ਹੈ, ਤਾਂ ਗੁਰੂ ਕੀ ਸੰਗਤ ਵਿੱਚ ਹੈ, ਬਾਣੀ ਵਿੱਚ ਹੈ, ਨਾਮ ਵਿੱਚ ਹੈ। ਸੋ ਉਧਰ ਬਰਾਂਡੇ ਵੱਲ ਮਾਈਆਂ ਗੱਲਾਂ ਕਰਦੀਆਂ ਵੀ ਤੂੰ ਘਰੇ ਜਾ ਕੇ ਆਰਾਮ ਕਰ ਲਓ ਬੀਬੀਓ, ਜਿਹਨੇ ਗੱਲਾਂ ਕਰਨੀਆਂ, ਜੇ ਨਹੀਂ ਕਥਾ ਕੀਰਤਨ ਸੁਣਨਾ। ਸ਼ਬਦ ਦੀ ਆਵਾਜ਼ ਤਾਂ ਨਹੀਂ ਆਉਂਦੀ ਅੱਗੇ ਕੀ ਬੀਬੀਆਂ ਬੋਲਦੀਆਂ ਨੇ, ਉਹ ਪਿੱਛੋਂ ਗੱਲਾਂ ਦੀ ਆਵਾਜ਼ ਆਉਂਦੀ ਹੈ, ਦੇਖ ਲਓ। ਭਾਗਾਂ ਤੋਂ ਬਿਨਾਂ ਲਾਹਾ ਨਹੀਂ ਲਿਆ ਜਾਂਦਾ ਸਾਧ ਸੰਗਤ ਜੀ। ਕਾਹਦੇ ਵਾਸਤੇ ਆਏ ਹੋ ਜੇ ਗੱਲਾਂ ਕਰਨੀਆਂ? ਘਰ ਜਾਓ, ਜਾ ਕੇ ਆਰਾਮ ਕਰ ਲਓ ਜਾਂ ਕੋਈ ਘਰ ਦਾ ਕੰਮ ਕਰ ਲਿਓ। ਇੱਧਰ ਇੰਨੀ ਸੰਗਤ ਬੈਠੀ ਹੈ, ਕੋਈ ਆਵਾਜ਼ ਨਹੀਂ ਹੈ। ਸਾਰੇ ਸ਼ਬਦ ਵਿੱਚ ਬੋਲ ਕੇ ਆਪਣੀ ਰਸਨਾ ਪਵਿੱਤਰ ਕਰਦੇ ਰਿਹਾ ਕਰੋ। ਇਹ ਜ਼ਬਾਨ ਆਪਾਂ ਨੂੰ ਪਰਮਾਤਮਾ ਨੇ ਸਿਫਤ ਸਲਾਹ ਕਰਨ ਵਾਸਤੇ ਹੀ ਦਿੱਤੀ ਹੈ। ਇਹ ਪਵਿੱਤਰ ਤਾਂ ਹੀ ਹੈ ਜੇ ਬਾਣੀ ਪੜ੍ਹੇ, ਸਿਮਰਨ ਕਰੇ, ਨਾਮ ਜਪੇ। ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਕਬੀਰ ਸੋ ਮੁਖ ਧੰਨ ਹੈ ਜੇ ਮੁਖ ਕਹੀਐ RAM। ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋਗਰਾਮ। ਇਹ ਜ਼ਬਾਨ ਭਾਈ ਤਾਂ ਸਫਲੀ ਹੈ ਜੇ ਆਪਾਂ ਨਾਮ ਜਪੀਏ, ਸਿਫਤ ਸਲਾਹ ਕਰੀਏ। ਸਾਰੇ ਬੋਲਿਆ ਕਰੋ ਸ਼ਬਦ ਵਿੱਚ ਗੱਜ ਵੱਜ ਕੇ। ਪਿਆਰੇ ਜੀ ਧੀਰਜ ਨ ਆਵੇ ਚਿੱਤ ਨੂੰ, ਪਿਆਰੇ ਜੀ ਧੀਰਜ ਨ ਆਵੇ ਚਿੱਤ ਨੂੰ।
ਪਿਆਰੇ ਜੀ, ਧੀਰਜ ਨ ਆਵੇ ਮੇਰੇ ਪਿਆਰੇ, ਧੀਰਜ ਨ ਆਵੇ ਚਿੱਤ ਨੂੰ। ਸ਼ਾਂਤੀ ਨਾਮ ਤੋਂ ਬਿਨਾ ਨਾ ਆਵੇ, ਨਾਮ ਤੋਂ ਬਿਨਾ ਨਾ ਆਵੇ। ਨਾਮ ਤੋਂ ਬਿਨਾ ਨਾ ਆਵੇ ਸ਼ਾਂਤੀ, ਨਾਮ ਤੋਂ ਬਿਨਾ ਨਾ ਆਵੇ। ਸ਼ਾਂਤੀ ਨਾਮ ਤੋਂ ਬਿਨਾ ਨਾ ਆਵੇ, ਨਾਮ ਤੋਂ ਬਿਨਾ ਨਾ ਆਵੇ। ਸ਼ਾਂਤੀ ਨਾਮ ਤੋਂ ਬਿਨਾ ਨਾ ਆਵੇ, ਧੀਰਜ ਨਾ ਆਵੇ ਚਿੱਤ ਨੂੰ। ਨਾਮ ਤੋਂ ਬਿਨਾ ਨਾ ਆਵੇ, ਧੀਰਜ ਨਾ ਆਵੇ ਚਿੱਤ ਨੂੰ। ਆਵੇ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੁਰੇ, ਗ੍ਰਹਿ ਸੋਇਨ ਚੰਦਨ ਸੁਗੰਧ।
ਗ੍ਰਹਿ ਸੋਇਨ ਚੰਦਨ ਸੁਗੰਧ, ਲਾਇ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ। ਮਨ ਇੱਛੇ ਸੁਖ ਮਾਣਦਾ, ਤਿਸ ਨਾਹਿ ਵਿਸੂਰੇ। ਸੋ ਪ੍ਰਭ ਚਿਤ ਨ ਆਵਈ, ਸੋ ਪ੍ਰਭ ਚਿਤ ਨ ਆਵਈ, ਬਿਸ਼ਟਾਂ ਕੇ ਕੀਰੇ। ਬਿਨ ਹਰ ਨਾਮ ਨ ਸ਼ਾਂਤ ਹੋਏ। ਹਾਂ, ਬਿਨ ਹਰ ਨਾਮ ਨ ਸ਼ਾਂਤ ਹੋਏ, ਕਿਤ ਬਿਧ ਮਨ ਧੀਰੇ। ਸੁੰਦਰ ਸੇਜ ਅਨੇਕ ਸੁਖ।